ਆਹ ਦੇਖੋ ਜੀ, ਇਹ ਹੈਗਾ ਜਿਹੜਾ ਜਮਾਂ ਹੀ ਇਹ ਰਿਜ਼ਰਵ ਦੇ ਵਿੱਚ ਹੀ ਰਸਤਾ ਆ, ਹਨਾ। ਰਿਜ਼ਰਵ ਮਤਲਬ ਜਿਹੜਾ ਫੋਰੈਸਟ ਹੁੰਦਾ, ਸਰਕਾਰੀ ਰਿਜ਼ਰਵ ਗੌਰਮੈਂਟ ਵੱਲੋਂ, ਇਹ ਉਹਦੇ ਵਿੱਚ ਹੀ ਰਸਤਾ ਆ। ਇੱਥੇ ਕੁਛ ਕੁ ਬਸ਼ਿੰਦੇ ਹੈਗੇ ਜਿਹੜੇ ਲੋਕਲ ਹੈਗੇ ਆ, ਤੇ ਵੈਸੇ ਇੱਥੇ ਜ਼ਿਆਦਾ ਪਾਪੂਲੇਸ਼ਨ ਨਹੀਂ ਹੈਗੀ। ਇਹ ਕੁਛ ਜਗ੍ਹਾ ਇਹ ਰਿਜ਼ਰਵ ਦੇ ਵਿੱਚ ਆ। ਜਿੱਦਾਂ ਜਿਨ੍ਹਾਂ ਦੀ ਰਿਹਾਇਸ਼ ਹੈਗੀ ਆ, ਉਹ ਪਹਿਲਾਂ ਤੋਂ ਹੀ ਇੱਥੇ ਵਸੇ ਹੋਏ ਨੇ, ਜਿਹੜੀਆਂ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀ ਆਦੀਵਾਸੀ ਕਮਿਊਨਿਟੀਆਂ ਨੇ, ਜਾਂ ਪਹਿਲਾਂ ਤੋਂ ਖਾਨਦਾਨੀ ਜੰਗਲਾਂ 'ਚ ਰਹਿਣ ਵਾਲੇ ਹੈਗੇ ਆ ਜਿਹੜੇ। ਇਹਦੇ ਵਿੱਚ ਹੀ ਇਹ ਰੋਡ ਕੱਢੀ ਹੋਈ ਆ। ਇਹਦੇ ਤੇ ਬਾਕੀ ਜਾਨਵਰ ਵੀ ਦੱਸਦੇ ਆ ਨਿਕਲਦੇ ਆ, ਹਨਾ, ਟਾਈਮ ਟਾਈਮ ਤੇ। ਦਿਨ ਦਾ ਟਾਈਮ ਆ, ਦਿਨ ਦੇ ਟਾਈਮ ਤਾਂ ਇੱਕ ਦੋ ਚੀਜ਼ਾਂ ਖਾਸ ਕਰਕੇ ਦਿਖਦੀਆਂ ਹੁੰਦੀਆਂ ਨੇ। ਇੱਕ ਤਾਂ ਰੋਡ ਤੇ ਦੇਖ ਹੀ ਰਹੇ ਆ ਤੁਹਾਨੂੰ, ਤੇ ਜਾਂ ਫਿਰ ਇਹ ਬਾਂਦਰ ਦੇਖਦੇ ਆ ਦਿਨ ਦੇ ਟਾਈਮ, ਜਾਂ ਹਿਰਨ ਹੁਰਨ ਨਿਕਲਦੇ ਆ, ਦੱਸਦੇ ਆ ਰੋਜ਼ ਨਿਕਲਦੇ ਆ। ਬਾਕੀ ਵੱਡੇ ਸ਼ਿਕਾਰੀ ਜਾਨਵਰ ਆ ਜਿਹੜੇ ਨਿਸ਼ਾਚਰ ਜੀਵ, ਜਿਹੜੇ ਰਾਤ ਦੇ ਹਨੇਰੇ 'ਚ ਸ਼ਿਕਾਰ ਕਰਨ ਨਿਕਲਦੇ ਆ, ਹੈ ਨਾ। ਬਾਕੀ ਇਹ ਆ ਦੇਖੋ ਨਜ਼ਾਰੇ ਲੈ ਰਹੇ ਆ ਪੂਰੇ, ਇਹਨਾਂ ਦਾ ਆਤੰਕ ਆ ਪੂਰਾ। ਉੱਥੇ ਪਿੱਛੇ ਅਸੀਂ ਰੁਕ ਕੇ ਢਾਬੇ ਤੇ ਜਿਹੜੇ ਤੇ ਮੈਂ ਨਹਾਉਣ ਲੱਗਿਆ, ਤੇ ਜਦੋਂ ਬਨੈਣ ਬਨੂਣ ਲਾਹਤੀ, ਤੇ ਉਦੋਂ ਬਾਅਦ ਮਗਰਲੇ ਪਾਸੇ ਦਰਖਤ ਤੇ ਖੜਕਾ ਹੋਇਆ, ਝਾਕਿਆ ਤਾਂ ਤਾਂ ਦੋ ਜਣੇ ਬੈਠੇ ਥੱਲੇ ਨੂੰ ਝਾਕਣ। ਭਾਈ ਕੱਪੜੇ ਕੁੱਪੜੇ ਚੱਕ ਕੇ ਪਹਿਲਾਂ ਸਾਈਡ ਤੇ ਕਰੇ, ਮੈਂ ਕਿਹਾ ਹੋਰ ਨਾ ਕਿਤੇ ਨਹਾਉਣ ਲੱਗ ਗਏ, ਇੱਧਰੋਂ ਸਾਹਿਬ ਕੱਪੜੇ ਚੱਕ ਕੇ ਭੱਜਣ ਮੇਰੇ। ਤੇ ਬੜਾ ਬਚਾ ਕੇ ਜਾਣੀ। ਇਹ ਤੁਹਾਨੂੰ ਇਹੀ ਦਿਖਾਉਣਾ ਸੀ ਵੀ ਇਹ ਜੰਗਲੀ ਰਸਤਾ। ਬਾਕੀ ਅਗਲੀ ਅਪਡੇਟ ਅਗਲੀ ਵੀਡੀਓ। ਦੋਸਤਾਂ ਨੇ ਇਹ ਆਰਟੀਓ ਦਾ ਨਾਕਾ ਇੱਥੇ ਰੋਕ ਲਾ ਜਾਇਆ ਮੈਂ। ਇਹ ਆਰਟੀਓ ਦਾ ਨਾਕਾ ਤੇਲੰਗਾਨਾ ਵਾਲਿਆਂ ਦਾ, ਤੇ ਅੱਗੇ ਆਊਗਾ ਆਂਧਰਾ ਪ੍ਰਦੇਸ਼ ਵਾਲਿਆਂ ਦਾ। ਬਸ ਇਹ ਇੰਨਾ ਕੀ ਹੈ ਇਹਨਾਂ ਦਾ ਸਿਸਟਮ। ਇਹਦੀ ਕਲੀ ਕਲਾਕਾਰੀ ਦੇਖੋ ਤੁਸੀਂ, ਬਰੀਕ ਜਮਾ ਹੋਈ ਹੋਈ। ਤੇ ਆਹ ਦੇਖੋ, ਉਹ ਹੁਣ ਦੋ ਰੂਪ ਨੇ, ਪਤਾ ਨਹੀਂ ਇੱਕ ਥੱਲੇ ਤਾਂ ਮੈਨੂੰ ਪਛਾਣ ਆਉਂਦਾ ਵੀ ਹਨੂਮਾਨ ਦਾ ਰੂਪ ਹੈ, ਉੱਪਰਲਾ ਨਹੀਂ ਮੈਨੂੰ ਪਤਾ ਜਾਂ ਸਾਈਡਾਂ ਤੇ ਕਿਹੜੇ ਭਗਵਾਨ ਦਾ ਰੂਪ ਆ। ਚਾਰ ਰੂਪ ਦਿਖਾਏ ਗਏ ਆ। ਸਾਹਮਣੇ ਹੈਗਾ ਮੇਰੇ ਹਿਸਾਬ ਨਾਲ ਹਨੂਮਾਨ ਜੀ ਦਾ ਰੂਪ, ਇੱਕ ਸਾਈਡ ਤੇ ਸ਼ੇਰ ਵਾਲਾ ਮੂੰਹ ਆ, ਇੱਧਰ ਦੋ ਤਿੰਨ ਨਹੀਂ ਪਛਾਣੇ ਜਾਂਦੇ। ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਕਿਸ ਭਗਵਾਨ ਦਾ ਰੂਪ ਆ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਸੱਤ ਸਵਾ ਸੱਤ ਵੱਜ ਗਏ ਤੇ ਵਿਜੇਵਾੜੇ ਤੋਂ ਚਾਲੀ ਕੁ ਕਿਲੋਮੀਟਰ ਪਿੱਛੇ ਆ। ਇਹ ਨਿਊਜ਼ੀਵੀਡੂ ਕੋਲੇ ਇੱਕ ਛੋਟਾ ਜਿਹਾ ਕਸਬਾ ਹੋਰ ਆਉਂਦਾ। ਸੋਹਣੀਆਂ ਦੁਕਾਨਾਂ ਦਕੂਨਾਂ ਬਣੀਆਂ ਹੋਈਆਂ ਵੈਸੇ।
ਆਪਣਾ ਤਾਂ ਉਹੀ ਹੁੰਦਾ, ਚਾਹ ਪੀਂਦੇ ਨਹੀਂ, ਠੰਡੇ ਤੱਤੇ ਲੱਭਦੇ ਫਿਰੀ ਜਾਈਦਾ ਜਦੋਂ ਮੋਸ਼ਨ ਜਿਹਾ ਟੁੱਟਦਾ ਦੋ ਕੁ ਘੰਟੇ ਬਾਅਦ। ਹੁਣ ਅੱਜ ਗੈਟੋਰੇਡ ਮਿਲ ਗਏ, ਇਹ ਵੀ ਬਹੁਤ ਪੀਤੇ ਪਹਿਲਾਂ। ਗੈਟੋਰੇਡ ਦੇ ਜੂਸ ਕਦੇ ਕਦੇ ਮਿਲਦੇ, ਕਿਤੇ ਕਿਤੇ ਮਿਲਦੇ ਆ ਜਾਣੀ ਰੋਡ ਤੇ। ਤੇ ਗੈਟੋਰੇਡ ਦੇਖੇ, ਮੈਂ ਕਿਹਾ ਚੱਲ ਲੈ ਲਾ ਯਾਰ। ਆਹ ਟੈਕਸੀ ਦੇਖੋ, ਆਪਣੇ ਹੈ ਨਹੀਂ ਇਹ ਕਲਰ, ਇੱਧਰ ਹੀ ਆ। ਜੇ ਕਿਸੇ ਨੂੰ ਲੋੜ ਹੋਵੇ ਉੱਤੇ ਨੰਬਰ ਦਿੱਤਾ ਹੈ, ਨਾਂ ਲਿਖਿਆ ਹੋਇਆ ਬੰਦੇ ਦਾ, ਲਾ ਸਕਦੇ ਹੋ। ਆ ਬਈ ਡਾਕਟਰ ਦਾ ਨੰਬਰ ਆ, ਜੇ ਕਿਸੇ ਨੂੰ ਲੋੜ ਹੋਵੇ ਕਰ ਲਿਓ ਨਾਂ ਪੜ੍ਹ ਕੇ, ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕਰਦਾ। ਮੈਂ ਮੈਨੂੰ ਤਾਂ ਕੋਈ ਪੱਲੇ ਪਿਆ ਨਹੀਂ, ਤੇ ਜੇ ਤੁਹਾਡੇ ਸਮਝ ਚ ਆਉਂਦਾ ਮੈਨੂੰ ਵੀ ਦੱਸ ਦਿਓ। ਚਲੋ ਠੀਕ ਆ ਮਿੱਤਰੋ, ਤੁਰਦੇ ਗਾਂਹ ਨੂੰ। ਲਓ ਜੀ, ਆ ਗਏ ਆ ਇਬਰਾਹਿਮ ਪੱਤਮ। ਇਹ ਜਾਣੀ ਉਹਦੇ ਵਿੱਚ ਹੀ ਆ ਜਾਂਦਾ ਬੇਜੇਵਾੜੇ ਦੇ। ਲੋਕੇਸ਼ਨ ਸਾਡੀ ਰਹਿ ਗਈ ਆ ਚੌਦਾਂ ਕੁ ਕਿਲੋਮੀਟਰ ਇਬਰਾਹਿਮ ਪੱਤਮ। ਮੇਰਾ ਖਿਆਲ ਆ ਵੀ ਟਰਾਂਸਪੋਰਟ ਵਾਲੀ ਗੱਡੀ ਜ਼ਿਆਦਾਤਰ ਇੱਧਰ ਦੀ ਆਉਂਦੀ ਆ, ਭਰਿਆ ਹੀ ਪਿਆ ਸਾਰਾ ਰਾਹ, ਦੋਨੇ ਪਾਸੇ ਗੱਡੀਆਂ ਹੀ ਗੱਡੀਆਂ ਮਿਲੀ ਗਈਆਂ ਨੇ। ਤੇ ਪਹਿਲਾਂ ਅਸੀਂ ਵਿੱਚ ਦੀ ਇੱਕ ਲੋਕੇਸ਼ਨ ਹੋਰ ਪਾਸੇ ਲਿਜਾ ਰਿਹਾ ਸੀ, ਉੱਥੇ ਬੈਠਾ ਸੀ ਫਿਰ ਇੱਕ ਡਿਊਟੀ ਮੈਨ, ਉਹਨੂੰ ਪੁੱਛਿਆ ਤੇ ਉਹ ਕਹਿੰਦਾ ਜੀ ਨਹੀਂ ਜਾਣੀ ਗੱਡੀ, ਕੱਲ੍ਹ ਨੂੰ ਸੀ ਐਮ ਸਾਹਿਬ ਨੇ ਆਉਣਾ, ਨੋ ਐਂਟਰੀ ਆ। ਮੈਂ ਕਿਹਾ ਯਾਰ ਐਸੇ ਤਾਂ ਹੋ ਨਹੀਂ ਸਕਦਾ ਵੀ ਤੇਤੀ ਕਿਲੋਮੀਟਰ ਬਾਹਰ ਖੜ੍ਹੇ ਹਾਂ ਅਸੀਂ ਤੇ ਇੰਨੀ ਤਾਂ ਦੂਰ ਨੋ ਐਂਟਰੀ ਹੋ ਨਹੀਂ ਸਕਦੀ, ਸ਼ਹਿਰ 'ਚ ਹੋਊ। ਨਹੀਂ, ਕਹਿੰਦਾ ਲੰਘਣੀ ਨਹੀਂ। ਅਸੀਂ ਭਾਈ ਉੱਥੋਂ ਬੈਕ ਕਰੀ, ਦੂਜੇ ਰਾਹ ਕੱਢ ਲਿਆਂਦੀ ਆ ਬੜੇ ਜਾਣੀ। ਜਿਹਦੀ ਲੋਕੇਸ਼ਨ ਆ ਉਹਦੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਇਬਰਾਹਿਮ ਪੱਤਮ ਆ ਜਾਓ, ਉੱਥੋਂ ਸਿੱਧਾ ਆ ਜਿਓ ਸਿਧਾਰਥ ਕਾਲਜ ਰੋਡ। ਲੋਕੇਸ਼ਨ ਉਹਦੀ ਪਾਈ ਹੋਈ ਆ, ਪਹੁੰਚ ਜਾਂਦੇ ਆ, ਰੱਬ ਸੁੱਖ ਰੱਖੇ ਘੰਟੇ ਅੱਧੇ ਘੰਟੇ 'ਚ। ਇਹ ਹੈਗਾ ਜੀ ਇਬਰਾਹਿਮ ਪੱਤਮ। ਆਹਾ ਬਿਰਿਆਨੀ ਦੀ ਦੁਕਾਨ ਆ, ਆ ਵੀ ਬਿਰਿਆਨੀ ਦੀ ਆ, ਨੌਨ ਵੈਜ ਹੀ ਨੌਨ ਵੈਜ ਆ ਜੀ। ਇੱਥੋਂ ਆਪਾਂ ਲੈਫਟ ਹੋਣਾ ਜੀ, ਲੈਫਟ ਕਿੱਧਰ? ਇੱਥੋਂ ਗਾਂਹ ਵਾਲੇ ਤੋਂ ਗਾਂਹ ਵਾਲੇ ਤੋਂ ਗਾਂਹ, ਉਹ ਉੱਥੋਂ ਜਾ ਕੇ ਗੋਲਦਾਰੇ ਤੋਂ ਮੇਰੇ ਵਾਲੀ ਸਾਈਡ। ਆ ਵੀ ਚਿਕਨ ਹੀ ਆ ਸਾਰਾ, ਨੌਨ ਵੈਜ ਹੀ ਪਿਆ। ਇਹ ਇਹ ਸਟੇਟਾਂ 'ਚ ਨੌਨ ਵੈਜ ਹੀ ਆ ਸਾਰਾ, ਜਿਵੇਂ ਕਹਿ ਦਈਏ ਆਂਧਰਾ, ਤਾਮਿਲ, ਤੇਲੰਗਾਨਾ, ਸਭ ਨੌਨ ਵੈਜ ਆ ਜੀ। ਇਬਰਾਹਿਮ ਪੱਤਮ ਤੋਂ ਹੁਣ ਅਸੀਂ ਮੁੜਨ ਲੱਗੇ ਹਾਂ ਜੀ ਗੋਲਾ ਪੱਡੀ, ਪਤਾ ਨਹੀਂ ਇਦਾਂ ਦਾ ਕੋਈ ਜਗ੍ਹਾ ਹੈ। ਲਓ ਜੀ ਫਸ ਗਏ, ਇਸੇ ਕਰਕੇ ਰਾਸ਼ਨ ਦਾ ਸਮਾਨ ਕੋਲੇ ਰੱਖੀਦਾ, ਪਰ ਹੁਣ ਫਸੇ ਵੀ ਇਹੋ ਜਿਹੇ ਕਸੂਤੇ ਆ। ਇੱਧਰੋਂ ਕਹਿੰਦੇ ਨੋ ਐਂਟਰੀ ਆ, ਠੀਕ ਹੈ ਜੀ, ਉਧਰੋਂ ਹੁਣ ਇਹੋ ਜਿਹੇ ਬਾਜ਼ਾਰ 'ਚ ਗੱਡੀ ਸਾਈਡ ਤੇ ਲਾ ਲਈ ਤੇ ਬਣਾ ਵੀ ਨਹੀਂ ਸਕਦੇ ਕੁਝ। ਹੁਣ ਲੱਭਦਾ ਫਿਰ ਰਿਹਾ, ਮਿਲਣਾ ਨੌਨ ਵੈਜ ਹੀ ਆ। ਮੈਂ ਕਹਿੰਦਾ ਪਲੇਨ ਰਾਈਸ ਮਿਲ ਜੇ, ਅਲੱਗ ਤੋਂ ਕੋਈ ਚੀਜ਼ ਲੈ ਲਈਏ, ਤੇ ਇਹਨਾਂ ਦੀ ਸਪਾਈਸੀ ਜ਼ਿਆਦਾ ਹੁੰਦੀ ਆ।
ਦੇਖਦਾ ਇੱਕ ਮਿੰਟ ਵੇਟ ਕਰਕੇ, ਇਕੱਠ ਹੀ ਬਹੁਤ ਆ ਇਹਨਾਂ ਦੇ। ਲਓ ਜੀ, ਹਾਂ ਇੱਕ ਚੀਜ਼ ਦੇਖੀ ਆ ਵੀ ਮੈਂ ਚੌਥੀ ਪੰਜਵੀਂ ਦੁਕਾਨ ਆ ਬਿਰਿਆਨੀ ਵਾਲੀ, ਜਿਨ੍ਹਾਂ ਨੂੰ ਜਾ ਕੇ ਕਿਹਾ ਵੀ ਪਲੇਨ ਰਾਈਸ ਚਾਹੀਦੇ ਆ, ਗਾਂਹ ਦੀ ਗਾਂਹ ਦੁਕਾਨ ਦੱਸਦੇ ਆ। ਐ ਨਹੀਂ ਹੈਗਾ ਦਿਲ ਦੇ ਵਿੱਚ ਵੀ ਕੋਈ ਬੰਦਾ ਕਹੇ ਵੀ ਯਾਰ ਸਾਡੇ ਵੀ ਲੈ ਲੈ, ਇੱਥੇ ਤਾਂ ਮਿਲਣੀ ਨਹੀਂ। ਇਹ ਗੱਲ ਇਮਾਨਦਾਰੀ ਆ ਇਹਨਾਂ 'ਚ। ਕਹਿੰਦੇ ਯਾਰ ਉੱਥੋਂ ਗਾਂਹ ਤੋਂ ਲਿਆ। ਹੁਣ ਉੱਧਰ ਨੂੰ ਚੱਲਿਆ, ਦੇਖਦਾ। ਆਪਣੇ ਵਾਂਗੂ ਲੀਡਰਾਂ ਦੀ ਮਸ਼ਹੂਰੀ ਇੱਥੇ ਆਪਣੇ ਨਾਲੋਂ ਜ਼ਿਆਦੇ ਆ। ਹੁਣ ਮੈਂ ਸੜਕ ਪਾਰ ਕਰ ਲਾਂ, ਫਿਰ ਦਿਖਾਉਣਾ ਤੁਹਾਨੂੰ। ਮੈਂ ਹੋਟਲ ਲੱਭਣ ਆਇਆ ਇੱਥੇ, ਗੋਲਡ ਹੋਟਲ ਦੱਸਿਆ। ਹੁਣ ਗੋਲਡ ਕਿਵੇਂ ਲੱਭਾਂ? ਪਤੰਦਰਾਂ ਦਾ ਗੋਲਡ ਆਪਦੀ ਲੈਂਗੁਏਜ 'ਚ ਲਿਖਿਆ ਹੋਊ ਕਿਤੇ। ਹੁਣ ਇੱਕ ਅੰਦਾਜ਼ੇ ਜਿਹੇ ਨਾਲ ਫਿਰਦਾ ਵੀ ਹੋ ਸਕਦਾ ਕਿਸੇ ਨੇ ਇੰਗਲਿਸ਼ 'ਚ ਲਿਖਿਆ ਹੋਵੇ ਤਾਂ ਸ਼ਾਇਦ ਮੈਨੂੰ ਲੱਭ ਜੂਗਾ। ਜੇ ਨਾ ਮਿਲਿਆ ਤਾਂ ਫਿਰ ਬਿਰਿਆਨੀ ਲਊਂਗਾ ਹੀ, ਹੋਰ ਕੋਈ ਆਪਸ਼ਨ ਹੈ ਨਹੀਂ ਗੀ ਇੱਥੇ। ਇਹਨਾਂ ਦੀ ਬਿਰਿਆਨੀ ਨਾ ਸਪਾਈਸੀ ਜ਼ਿਆਦਾ ਹੁੰਦੀ ਆ। ਮੇਰੇ ਮਨ 'ਚ ਸੀਗਾ ਵੀ ਜੇ ਇਕੱਲੇ ਚੌਲ ਮਿਲ ਜਾਂਦੇ ਬਣੇ ਹੋਏ ਤਾਂ ਅਲੱਗ ਤੋਂ ਚਿਕਨ ਦੇ ਪੀਸ ਵਗੈਰਾ ਲੈ ਲਾਂਗੇ ਫਰਾਈ ਕੀਤੇ ਹੋਏ, ਉਹ ਘੱਟ ਸਪਾਈਸੀ ਹੁੰਦਾ। ਹੁਣ ਮਜਬੂਰੀ ਆ, ਲੈਣਾ ਪੈਣਾ ਹੀ ਆ। ਉਹ ਸਾਹਮਣੇ ਪਾਸੇ ਆਪੋਜ਼ਿਟ ਸਾਈਡ ਕਿਹਾ ਸੀ ਉਹਨੇ, ਤੇ ਉੱਧਰ ਚੱਲੇ ਆ, ਸ਼ਾਇਦ ਜੇ ਕੋਈ ਦਿਖ ਜੇ ਦੁਕਾਨ। ਰੈਸਟੋਰੈਂਟ ਵਾਲਿਆਂ ਦੇ ਵੱਟ ਬਹੁਤ ਕੱਢੇ ਪਏ ਨੇ, ਛੇ ਛੇ ਸੌ ਰੁਪਈਆ ਰੇਟ ਲਾਇਆ ਪਿਆ ਪਤੰਦਰਾਂ ਨੇ। ਤੇ ਇਸ ਕਰਕੇ ਆਪਾਂ ਉੱਧਰੋਂ ਖਿਸਕ ਕੇ ਆਏ ਥੋੜ੍ਹਾ ਜਿਹਾ ਵੀ ਵਾਜਬ ਜਿਹਾ ਤਾਂ ਰੇਟ ਹੋਵੇ, ਇੰਨਾ ਮਹਿੰਗਾ ਖਾ ਕੇ ਵੀ ਗਲਤ ਹੈ ਕੰਮ। ਇੱਥੇ ਦੇਖਦਾ ਹੁਣ ਗੋਲਡ ਹੋਟਲ ਵਾਲੇ ਕਿਹੜੇ। ਬੜੀ ਜੱਦੋ ਜਹਿਦ ਕਰਕੇ ਤੇ ਸਮਾਨ ਲੱਭਿਆ। ਪਲੇਨ ਰਾਈਸ ਲੈਣ ਲਈ ਕਿਲੋਮੀਟਰ ਡੇਢ ਕਿਲੋਮੀਟਰ ਤੁਰਨਾ ਪਿਆ। ਕਰ ਲਿਆ ਸਮਾਨ ਪੂਰਾ, ਬਣੇ ਬਣਾਏ ਰਾਈਸ ਤੇ, ਕਿਉਂਕਿ ਇਹਨਾਂ ਦੀ ਬਿਰਿਆਨੀ 'ਚ ਮਿਰਚ ਜ਼ਿਆਦਾ ਹੁੰਦੀ ਆ ਮਹਾਰਾਜ, ਹੁਣ ਖਾਣੀ ਤਾਂ ਪੈਣੀ ਹੈ, ਮਜਬੂਰੀ ਆ। ਆ ਦੇਖ ਲਓ ਇਹਨਾਂ ਦੇ ਮੰਤਰੀਆਂ ਦੇ ਬੋਰਡ। ਤੇ ਪਲੇਨ ਰਾਈਸ ਲਏ, ਉਹ ਤੋਂ ਬਾਅਦ ਚਿਕਨ ਦੇ ਲੈਗ ਪੀਸ ਅਲੱਗ ਤੋਂ ਫਰਾਈ ਕਰਾ ਲਏ। ਮਹਿੰਗਾਈ ਇੱਥੇ ਵੀ ਵੱਟ ਕੱਢੀ ਹੈ ਜੀ। ਨਾਨ ਵੈਜ ਨਾਨ ਵੈਜ ਆ, ਨਾਨ ਵੈਜ ਮਹਿੰਗਾ ਵੀ ਬਹੁਤ ਆ। ਮਜਬੂਰੀ ਆ, ਲੈਣਾ ਪੈਣਾ ਸੀ ਕਿਉਂਕਿ ਫਸੇ ਵੀ ਬਾਜ਼ਾਰ 'ਚ ਆ, ਇੱਥੇ ਬਣਾ ਵੀ ਨਹੀਂ ਸਕਦੇ ਕੁਛ। ਚਲੋ ਕੱਲ੍ਹ ਨੂੰ ਤਾਂ ਬਣਾ ਲਾਂਗੇ ਕਿਉਂਕਿ ਰਾਸ਼ਨ ਹੈਗਾ, ਭਾਂਡੇ ਹੈਗੇ ਆ, ਗੈਸ ਹੈਗਾ, ਸਭ ਕੁਛ ਹੈਗਾ। ਤੇ ਹੁਣ ਅੱਜ ਦਾ ਤਾਂ ਗੁਜ਼ਾਰਾ ਕਰਨਾ ਪੈਣਾ ਸੀ ਨਾ। ਤੇ ਹੁਣ ਅੱਜ ਫੇਰ ਰੋਡ 'ਤੇ ਹੀ ਸੌਵਾਂਗੇ ਕਿਉਂਕਿ ਵੈਸੇ ਤਾਂ ਗੱਡੀ ਅੱਜ ਜੇ ਕਿਤੇ ਦਿਨ 'ਚ ਆ ਜਾਂਦੀ, ਸ਼ਾਮ ਨੂੰ ਕਹਿੰਦੇ ਆ ਨੋ ਐਂਟਰੀ ਲੱਗੀ ਹੈ, ਦਿਨ 'ਚ ਆ ਜਾਂਦੀ ਤਾਂ ਸ਼ਾਇਦ ਪਹੁੰਚ ਜਾਂਦੇ ਟਿਕਾਣੇ। ਚਲੋ ਬਾਕੀ ਜਿੱਥੇ ਦਾ ਅੰਨ ਜਲ ਤੇ ਟਾਈਮ ਲਿਖਿਆ ਹੁੰਦਾ ਉਹ ਹੋ ਕੇ ਹੀ ਰਹਿੰਦਾ ਹੈ। ਚੱਲੇ ਆ ਪਾਣੀ ਭਰਨ ਕਿਉਂਕਿ ਹੁਣ ਰਾਤ ਚੌਲਾਂ ਨਾਲ ਨਜ਼ਾਰਾ ਨਹੀਂ ਆਇਆ। ਹੁਣ ਰੋਟੀ ਦੀ ਕੋਸ਼ਿਸ਼ ਕਰਦੇ ਆ, ਆਪਦੀ ਬਣਾਉਂਦੇ ਆ, ਕਿਉਂਕਿ ਜਦੋਂ ਗੱਡੀ ਚੱਲਦੀ ਆ ਉਦੋਂ ਤਾਂ ਢਾਬਾ ਫੇਰ ਵੀ ਕੋਈ ਨਾ ਕੋਈ ਅੱਗੇ ਪਿੱਛੇ ਸੌ ਪੰਜਾਹ ਕਿਲੋਮੀਟਰ ਅੱਗੇ ਪਿੱਛੇ ਰੋਟੀ ਵਾਲਾ ਮਿਲ ਹੀ ਜਾਂਦਾ ਕੋਈ ਨਾ ਕੋਈ। ਹੁਣ ਸਵੇਰੇ ਇੱਕ ਵਾਰੀ ਜੇ ਰੋਟੀ ਖਾਧੀ ਜਾਵੇ ਰੱਜ ਕੇ, ਦੋ ਰੋਟੀਆਂ ਚਾਰ ਵੱਧ ਲੈ ਗਈਆਂ ਤੇ ਚੱਲ ਦੁਪਹਿਰ ਦਾ ਸਰ ਜੂਗਾ। ਸ਼ਾਮ ਨੂੰ ਤਾਂ ਕਹਿੰਦੇ ਆ ਵੀ ਚਾਰ ਵਜੇ ਤੋਂ ਬਾਅਦ ਸ਼ਾਇਦ ਚੱਲ ਪਊਗਾ ਸਰਕਲ, ਤੇ ਸ਼ਾਮ ਨੂੰ ਗੱਡੀ ਛੱਡ ਦੇਣਗੇ, ਸ਼ਾਮ ਨੂੰ ਲੈ ਜੂਗੀ। ਤੇ ਬਾਕੀ ਦੇਖਦੇ ਆ ਹੁਣ, ਪਾਣੀ ਬਿਨਾਂ ਔਖਾ ਸੀ ਕੰਮ, ਕਿਉਂਕਿ ਜੇ ਕੁਛ ਬਣਾਉਣਾ ਆ ਪਾਣੀ ਤਾਂ ਚਾਹੀਦਾ, ਆਟਾ ਗੁੰਨਣ ਨੂੰ ਵੀ ਚਾਹੀਦਾ, ਦਾਲ ਸਬਜ਼ੀ ਨੂੰ ਵੀ ਚਾਹੀਦਾ। ਚਲੋ ਠੀਕ ਹੈ, ਦਿਖਾਉਣੇ ਫਿਰ ਬਣਾ ਕੇ। ਉਹ ਦੇਖੋ ਯੀਸ਼ੂ ਮਸੀਹ ਦਾ ਉਹ ਕਿੱਥੇ ਲਾਇਆ ਕ੍ਰੋਸ ਪਹਾੜੀ ਦੇ ਉੱਤੇ। ਆਹ ਬੁੱਤ ਬਹੁਤ ਨੇ ਇੱਧਰ ਅੰਬੇਦਕਰ ਸਾਹਿਬ ਦੇ ਤੇ ਹੋਰ ਲੋਕਲ ਲੀਡਰਾਂ ਦੇ ਵੀ ਬਹੁਤ ਜ਼ਿਆਦਾ ਨੇ, ਹਰ ਪੰਜ ਦਸ ਕਿਲੋਮੀਟਰ ਤੇ ਇਹ ਮਿਲਦਾ ਹੀ ਮਿਲਦਾ। ਕਾਲ ਜੀ ਸਾਰਿਆਂ ਨੂੰ, ਫੇਰ ਤੋਂ ਦੁਬਾਰਾ ਬੈਠੇ ਆ ਆਂਧਰਾ ਪ੍ਰਦੇਸ਼ ਇਬਰਾਹਿਮਪੱਤਨਮ। ਗੱਡੀ ਦੇ ਥੱਲੇ ਵੜੇ ਹੋਏ ਆ, ਵੈਸੇ ਜਰ ਲੱਗੀ ਆ ਕਿਉਂਕਿ ਉਹ ਥੱਲੇ ਰੰਗ ਮਾਰਨ ਵਾਲਾ ਕਾਲਾ ਆ। ਆਟਾ ਗੁੱਝ ਗਿਆ ਆ, ਆ ਦੇਖੋ। ਤੇ ਪਰੌਠੇ ਹੀ ਲਾਵਾਂਗੇ ਨੂਣ ਵਾਲੇ, ਬਸ ਸਿਰਫ ਸਿੰਪਲ ਪਰੌਠੇ ਲਾਉਣੇ ਆ। ਦਹੀਂ ਦੂਹੀਂ ਮੰਗਾ ਲਿਆ ਸੀ, ਲੈ ਆਇਆ ਨਿੱਕਾ ਜਾ ਕੇ, ਉੱਥੋਂ ਦੁਕਾਨ ਹੈਗੀ ਆ ਨੇੜੇ। ਤੇ ਗੈਸ ਚੁੱਲ੍ਹਾ ਰੈਡੀ ਆ, ਅੱਗ ਲਾਉਣ ਲੱਗੇ ਆ ਹੁਣ ਇਹਦੇ ਥੱਲੇ ਚੁੱਲ੍ਹਾ ਬਾਲ ਕੇ, ਤੇ ਫਿਰ ਹੌਲੀ ਹੌਲੀ ਬਹਿ ਕੇ ਦੋਨੇ ਜਾਣੇ ਜਿਹੜੇ ਪੰਜ ਸੱਤ ਪਰੌਠੇ ਲਾਉਣੇ ਆ ਲਾਉਣੇ ਆ। ਆਹ ਪਿਆ ਸਮਾਨ ਸਾਡਾ ਸਾਰਾ। ਤੇ ਇਹ ਤੋਂ ਬਾਅਦ ਬਸ ਅਗਲਾ ਲਹਿੰਦਿਆਂ ਦੀ ਬਣਾਉਣੇ ਆ, ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਪੱਕਦੀਆਂ ਨੇ, ਕਿਉਂਕਿ ਇੱਧਰੋਂ ਫਰੰਟ ਕੈਮਰੇ ਤੋਂ ਸਿੱਧੀ ਆਪ ਤਾਂ ਬਣਨੀ ਨਹੀਂ ਹੈਗੀ ਹੈ ਨਾ, ਦੂਜੇ ਪਾਸੇ ਬਣਾਉਣੀ ਆ। ਫੜਾਉਣਾ ਫੋਨ ਮੈਂ ਉਹਨੂੰ ਤੇ ਉੱਧਰੋਂ ਬਣਾਊਗਾ ਤੇ ਤੁਹਾਡੇ ਲਈ ਦਿਖਾਉਣੇ ਆ ਵੀ ਰੋਟੀਆਂ ਕਿਵੇਂ ਪੱਕ। ਲਓ ਜੀ, ਆਹ ਪਿਆ ਦਹੀਂ, ਲੱਸੀ ਮਿਲੀ ਨਹੀਂ ਹੈਗੀ ਕਿਉਂਕਿ ਹੁਣ ਸਟੇਟਾਂ ਦਾ ਪਤਾ ਨਹੀਂ, ਅਲੱਗ-ਅਲੱਗ ਹਿਸਾਬ ਕਿਤਾਬ ਹੁੰਦਾ ਹੈ ਨਾ ਹਰੇਕ ਸਟੇਟ ਦਾ। ਆਟਾ ਗੁੱਝ ਗਿਆ, ਇਕੱਲਾ ਨੂਣ ਪਾ ਕੇ ਸਿੰਪਲ ਪਰੌਠੇ ਹੀ ਲਾਹਾਂਗੇ ਤੇ ਗੈਸ ਬਾਲਦੇ ਆ। ਉਹ ਭਾਂਡੇ ਸਾਡੇ ਕਰੇਟ 'ਚ ਹੁੰਦੇ ਆ, ਕਿਉਂਕਿ ਉਹ ਬਣਿਆ ਨਹੀਂ ਹੋਇਆ ਪ੍ਰੋਪਰ ਜਿੱਦਾਂ ਇੱਥੇ ਸਿਸਟਮ ਬਣਨਾ ਚਾਹੀਦਾ ਹੁੰਦਾ ਹੈ ਨਾ ਗੱਡੀ ਦੇ ਵਿੱਚ, ਵੀ ਰਾਸ਼ਨ ਲਈ ਇੱਕ ਬਕਸਾ ਅਲੱਗ ਤੋਂ ਬਣਿਆ ਹੋਵੇ ਜਿਹਦੇ 'ਚ ਬੰਦਾ ਮੀਂਹ ਹਨੇਰੀ ਦਾ ਵੀ ਬਚਾਅ ਹੋ ਜਾਂਦਾ। ਹੁਣ ਅੱਜ ਹਵਾ ਵਗਦੀ ਸੀ, ਗੱਡੀ ਦੇ ਥੱਲੇ ਵੜੇ ਆ, ਹੁਣ ਹਵਾ ਟਿਕੀ ਹੋਈ ਆ। ਚਲੋ ਹੁਣ ਲਾਉਣ ਲੱਗਦੇ ਆ, ਫਿਰ ਦਿਖਾਉਣੇ ਤੁਹਾਨੂੰ ਅਗਲਾ ਕਲਿੱਪ। ਪਰੌਂਠੇ ਲਾਉਣੇ ਆ, ਤਿਆਰੀ ਆ ਇੱਥੇ ਹੀ ਆ ਹਲੇ ਇਬਰਾਹਿਮਪੱਤਨਮ, ਯਾਨੀ ਕਿ ਉਹ ਜਿਹੜਾ ਵਿਜੇਵਾੜੇ ਦੇ ਕੋਲੇ ਏਰੀਆ ਪੈਂਦਾ ਇਹ। ਇੱਥੇ ਰਾਤ ਰੋਕਤਾ ਸੀ ਪੁਲਿਸ ਵਾਲਿਆਂ ਨੇ। ਬਾਕੀ ਰੋਟੀ ਬਿਨਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਔਖੇ ਹੁੰਦੇ ਆ, ਹਲੇ ਪਹਿਲੀ ਰੋਟੀ ਆ, ਥੋੜ੍ਹਾ ਜਿਹਾ ਹੱਥ ਚੱਲਣ ਨੂੰ ਇੱਕ ਅੱਧੀ ਰੋਟੀ ਤਾਂ ਵਾਹਿਗੁਰੂ ਕਰੇ। ਵੈਸੇ ਅਸਲ 'ਚ ਮੇਰੇ ਤੋਂ ਨਾ ਥੋੜ੍ਹਾ ਜਿਹਾ ਆਟਾ ਘੱਟ ਲਿਆ ਗਿਆ, ਛੋਟਾ ਬਣੂਗਾ ਇਹ।
ਕੋਈ ਗੱਲ ਨਹੀਂ।
ਪਹਿਲਾਂ ਥੋੜ੍ਹਾ ਜਿਹਾ ਆਟਾ ਘੱਟ ਲੱਗ ਗਿਆ ਸੀ, ਉਹ ਪਰੌਂਠਾ ਬਣ ਗਿਆ ਛੋਟਾ। ਪਰੌਂਠਾ ਤਾਂ ਹੋਵੇ ਉਹਦੇ ਕਹਿਣ ਨੂੰ ਥੋੜ੍ਹਾ ਜਿਹਾ ਸਾਈਜ਼, ਜਾਣੀ ਕਿ ਜੇ ਜ਼ਿਆਦਾ ਵੱਡਾ ਨਹੀਂ, ਮੀਡੀਅਮ ਸਾਈਜ਼ ਤਾਂ ਹੋਣਾ ਚਾਹੀਦਾ। ਪੂਰਾ ਰੋਟੀ ਦੀਆਂ ਬੁਰਕੀਆਂ ਤਾਂ ਚਾਰ ਬਣਨ। ਆਹ ਤਾਂ ਵਿਚਾਰਾ ਭਗਤ ਛੋਟਾ ਬਣਾਇਆ ਪਹਿਲਾਂ। ਹੁਣ ਮੈਂ ਕਹਿਣਾ ਵੀ ਇੱਕ ਅੱਧਾ ਦੋ ਹੋਰ ਤਿਆਰ ਕਰਕੇ ਰੱਖ ਲਈਏ, ਫਿਰ ਕੰਮ ਨਾਲ ਰੁਕੂਗਾ। ਹੁਣ ਚਮਚੇ ਸਾਡੇ ਫੇਰ ਅੰਦਰ ਰਹਿ ਗਏ, ਚਲ ਕੋਈ ਗੱਲ ਨਹੀਂ, ਢੱਕਣ ਨਾਲ ਦੇਸੀ ਕੰਮ ਕਰਾਂਗੇ। ਹੁਣ ਖਾਸਾ ਕੁਛ ਐਡਜਸਟ ਵੀ ਕਰਨਾ ਪੈਂਦਾ, ਕਿਉਂਕਿ ਫੁੱਲ ਕਿਚਨ ਦੇ ਵਿੱਚ ਤਾਂ ਆਪਣੇ ਕੋਲ ਸਾਰੀ ਸਹੂਲਤ ਹੁੰਦੀ ਹੈ।
ਹਾਂ, ਗੱਡੀ ਕੋਲੇ ਕੱਢਣੀ।
ਇੱਥੇ ਤਾਂ ਸਰਵਾਈਵ ਕਰਨ ਲਈ ਫਿਰ ਕਈ ਵਾਰੀ ਇੱਕ ਇੱਕ ਚੀਜ਼ ਨਾਲ ਦਸ ਦਸ ਕੰਮ ਲੈਣੇ ਪੈਂਦੇ ਆ।
ਹੋਰ।
ਘਰੇ ਆਪਣੇ ਦਸ ਕੰਮਾਂ ਲਈ ਵੱਖਰੀਆਂ ਵੱਖਰੀਆਂ ਪੰਦਰਾਂ ਚੀਜ਼ਾਂ ਵੀ ਅਵੇਲੇਬਲ ਹੁੰਦੀਆਂ ਨੇ, ਵੀ ਇੱਕ ਕੰਮ ਨੂੰ ਕਰਨ ਲਈ ਦੋ ਦੋ ਚੀਜ਼ਾਂ ਵੀ ਹੁੰਦੀਆਂ ਨੇ।
ਹੋਰ।
ਇੱਥੇ ਦੋ ਕੰਮਾਂ ਨੂੰ ਕਰਨ ਲਈ ਕਈ ਵਾਰੀ ਇੱਕ ਚੀਜ਼ ਵੀ ਨਹੀਂ ਲੱਭਦੀ। ਥੋੜ੍ਹੀ ਜਿਹੀ ਬਣ ਗਈ ਲੱਸੀ। ਲੱਸੀ ਮਿਲੀ ਨਹੀਂ, ਕੋਸ਼ਿਸ਼ ਤਾਂ ਕਰੀ ਨਿੱਕੇ ਨੇ, ਦੁਕਾਨਾਂ ਦੂਰ ਨੇ। ਫਿਰ ਵਧੀਆ ਹੋ ਗਿਆ, ਐਵੇਂ ਲੱਤਾਂ ਦਿਖਾਉਣ ਦਾ ਫਾਇਦਾ ਕੋਈ ਨਹੀਂ ਹੈਗਾ, ਕਿਉਂਕਿ ਦਹੀਂ ਮਿਲ ਗਿਆ, ਉਹੀ ਘੁੱਟ ਲਿਆ। ਤੇ ਆ ਜਾਓ, ਜਿਹਨੂੰ ਭੁੱਖ ਲੱਗੀ ਆ, ਖਵਾਈਏ ਤੁਹਾਨੂੰ ਹੱਥ ਦੇ ਬਣੇ ਪਰੌਂਠੇ। ਕਹਿੰਦੇ ਹੁੰਦੇ ਆ ਵੀ ਦੇਸੀ ਜਿਹੇ ਬਣਦੇ ਆ, ਪਰ ਨਹੀਂ, ਠੀਕ ਆ, ਖਾਂਦੇ ਆ ਹੁਣ। ਚਲੋ ਠੀਕ ਆ, thank you. ਚੌਵੀ ਘੰਟੇ ਦੇ ਬ੍ਰੇਕ ਤੋਂ ਬਾਅਦ ਤੇ ਅਖੀਰ ਨੂੰ ਕਹਿੰਦੇ ਆ ਜੀ ਵੀ ਨੋ ਐਂਟਰੀ ਖੁੱਲ੍ਹ ਗਈ ਆ। ਪਤਾ ਕਰਕੇ ਆ ਜਾ ਕੇ, ਤੇ ਹੁਣ ਆਹ ਦੇਖ ਲਓ ਵੀ ਇੱਕ ਡੇਢ ਕਿਲੋਮੀਟਰ ਚੁਰਸਤੇ ਤੋਂ ਪਿੱਛੇ ਜਾ ਕੇ ਖੜ੍ਹ ਗਏ ਸੀ। ਇਹ ਮਤਲਬ ਇੱਦਾਂ ਦੀਆਂ ਹੀ ਸਟੇਟਾਂ ਨੇ, ਐਸੇ ਤਰੀਕੇ ਹੀ ਸ਼ਾਂਤੀ ਜਿਹੀ ਵਾਲਾ ਮਾਹੌਲ ਰਹਿੰਦਾ। ਬਸ ਆ ਚੁਰਸਤੇ ਚਰੁਸਤਿਆਂ ਦੇ ਵਿੱਚ ਜਿਵੇਂ ਰਾਤ ਨੂੰ ਖਾਣ ਪੀਣ ਵਾਲੇ ਜਾਂ ਸਟਾਲਾਂ 'ਤੇ ਆਉਂਦੇ ਆ ਲੋਕ, ਉਦੋਂ ਥੋੜ੍ਹੀ ਜਿਹੀ ਕਾਮਾ ਰੌਲੀ ਜਿਹੀ ਪੈਂਦੀ ਹੁੰਦੀ ਆ, ਉਹ ਵੀ ਇੱਕ ਇਕੱਠ ਹੁੰਦਾ। ਜਾਣੀ ਉੱਦਾਂ ਆਪਣੇ ਨਾਰਥ ਇੰਡੀਆ ਵਾਲੀਆਂ ਸਟੇਟਾਂ ਵਾਂਗੂ ਨਹੀਂ ਰੌਲਾ ਰੱਪਾ ਪੈਂਦਾ, ਬੜੇ ਸ਼ਾਂਤ ਜਿਹੇ ਲੋਕ ਨੇ। ਪਤਾ ਨਹੀਂ ਅਸਰ ਇਹਨਾਂ 'ਤੇ ਥੋੜ੍ਹਾ ਜਿਹਾ ਵੀ ਕ੍ਰਿਸਚੀਅਨਿਜ਼ਮ ਦੇ ਵਿੱਚ ਨੇ ਤਾਂ ਅਸਰ ਆ, ਜਾਂ ਭਾਈ ਇਹ ਕੁਦਰਤੀ ਇਹਨਾਂ ਸਟੇਟਾਂ ਦਾ ਆਪਣੀਆਂ ਸਟੇਟਾਂ ਨਾਲੋਂ ਕਾਫੀ ਉਹ ਆ। ਅਤੇ ਬਾਕੀ ਅੱਜ ਭਾਈ ਇੱਥੇ ਚੜ੍ਹਾਈ ਤਾਂ ਹੋਣੀ ਹੋਈ ਸੀ, ਕਿਉਂਕਿ ਚੰਦਰ ਬਾਬੂ ਨਾਇਡੂ ਸਾਹਿਬ ਆਏ ਹੋਏ ਸੀ, ਉਹਨਾਂ ਦੀ ਸਪੋਰਟ ਨਾਲ ਤਾਂ ਸਰਕਾਰ ਬਣੀ ਆ। ਦੇਖ ਲਓ, ਪੋਸਟਰ ਕਿਤੇ ਆਪਣੇ ਇਕੱਲੇ ਹੀ ਨਹੀਂ ਲੱਗੇ ਹੁੰਦੇ।